ਬੋਰੀਆਂ ਦਾ ਭਾਈ ਸੀਮਟ ਬਣਾ ਕੇ ਪਈ ਹੋਵੇ, ਅੱਜ ਛੁੱਟੀ ਨਾ ਕਰ ਲੈ।
ਉਹਨਾਂ ਨੇ ਸੀਮਟ ਦਾ ਬੇੜਾ ਗਰਕ ਕਰਤਾ।
ਵੀ ਭਾਈ ਜਾਲੀ ਬਾਬਾ ਬਣਿਆ। ਇੱਕ ਬੰਦਾ ਆਇਆ, ਕਹਿੰਦਾ, ਬਾਬਾ ਜੀ, ਮੇਰੇ ਤੋਂ ਜਿੰਮ ਹੀ ਕਰ ਦੋ। ਤੇ ਉਹਨਾਂ ਨੂੰ ਕਹਿੰਦਾ, ਤੁਸੀਂ ਇੱਥੇ ਬਹੁਤ, ਮੈਂ ਅਸਲੀ ਬਾਬਾ ਲੈ ਕੇ। ਦਾਨਿਸ਼ ਵੀ ਭਾਈ ਏਅਰਪੋਰਟ ਤੇ ਫਿਰਨ ਦਿਆ। ਇੱਕ ਕੁੜੀ ਇਹਦੇ ਵੱਲ ਵੇਖ ਕਹਿੰਦੀ, ਆ ਤੁਹਾਡੀ ਬ੍ਰਾਂਡ ਨਾਲ ਕਢਾਈ ਹੈ ਕਿਸੇ ਨੇ? ਇਮਲੀ ਨੂੰ ਵੀ ਉਹਨਾਂ ਨੇ ਭਾਈ ਤੋਪ ਦੇ ਦਿੱਤੀ, ਕਹਿੰਦੇ ਤੂੰ ਚਲਾਣੀ ਆ, ਤੇ ਚਲਾ ਹੀ ਨਹੀਂ ਰਿਹਾ। ਜੰਗ ਲੱਗ ਗਈ। ਮੇਜਰ ਕਹਿੰਦਾ, ਚਲਾਨ ਨਹੀਂ ਦਿਆ। ਉਹ ਕਹਿੰਦਾ, ਤੋਪ ਦੇ ਅੱਗੋਂ ਖੋਤਾ ਤੇ ਪਰੇ ਕਰੋ। ਇਹਨੂੰ ਵੀ ਭਾਈ ਟੈਂਕ ਮਿਲਿਆ ਤੇ ਬਾਹਰ ਨਿਕਲਿਆ, ਕਾਲਾ ਹੋਇਆ ਘੱਟੋ ਘੱਟੀ। ਮੈਂ ਕਿਹਾ, ਇਹ ਕੀ? ਉਹ ਕਹਿੰਦਾ, ਯਾਰ, ਇੱਕ ਬੰਬ ਵਿੱਚ ਹੀ ਚੱਲ ਰਿਹਾ।
ਇਹ ਕਹੀ ਬਾਬਾ ਮੈਂ ਰਿਵਰਸ ਚਲਾ ਤਾ।
ਕੋਬਰਾ ਲੈਣ ਦਾ ਉਹਨੂੰ ਭਾਈ ਇੰਨੀ ਚੀਨੀ ਕਮਾਈ ਨੇ, ਉਹ ਪਿਛਲੀ ਸਾਈਡ ਤੋਂ ਮੱਖੋ ਮੱਖੀ ਹੋਇਆ।
ਇਮਲੀ ਨੇ।
ਐਡਾ ਬੇਵਕੂਫ ਆ ਉਹ, ਕਿਤੇ ਸੋਚੀ ਹਵੇਲੀ ਵਿੱਚ ਤੀਲੀ ਨਹੀਂ ਲੱਭੀ, ਭਿੰਡੀ ਫਸਾਈ। ਇਹ ਵੀ ਕੁੱਬਾ ਹੁੰਦਾ ਸੀ ਤੇ ਪਿਛਲੀ ਸਾਈਡ ਤੇ ਜੇਬੀ ਲਵਾਈ, ਕਹਿੰਦਾ ਅੱਗੋਂ ਪੈਸੇ ਡਿੱਗ ਜਾਣ।
ਇੱਥੋਂ ਪੈਸੇ ਡਿੱਗ ਜਾਂਦੇ।
ਇਹਦਾ ਭਰਾ ਕੁੱਬਾ ਤੇ ਜਦੋਂ ਹਾਂਡੀ ਪਕਾਉਂਦੇ, ਬਾਰਿਸ਼ ਹੁੰਦੀ, ਉਹਦੇ ਥੱਲੇ ਰੱਖ ਦਿੰਦੇ।
ਦਾਨਿਸ਼ ਵੀ ਭਾਈ ਮਠਿਆਈ ਵੰਡਣ ਦਿਆ ਚੌਕ 'ਚ। ਮੈਂ ਦਾਨਿਸ਼ ਨੂੰ ਮੈਂ ਕਿਹਾ, ਕੋਈ ਖੁਸ਼ੀ ਹੋਈ ਹੈ? ਕਹਿੰਦਾ, ਨਹੀਂ, ਖੁਸ਼ੀ ਉਹ ਵੇ ਮਾਲਕ ਖੜੇ, ਉਹਨਾਂ ਨੇ ਆਪਣੀ ਡਿਊਟੀ ਲਾਈ ਵੰਡਣ ਨੇ। ਸੂਟ ਪਾਇਆ ਲੱਠੇ ਦਾ ਈਦ ਵਾਲੇ ਦਿਨ ਇਹਨੇ ਤੇ ਸਾਈਡ ਤੋਂ ਨੁੱਕਰ ਬੰਨੀ। ਮੈਂ ਕਿਹਾ, ਇਹ ਕੀ? ਕਹਿੰਦਾ, ਇੱਕ ਸਿਆਣੇ ਬੰਦੇ ਦੀ ਮੈਂ ਗੱਲ ਪੱਲੇ ਨਾ ਬੰਨੀ। ਦਾਨਿਸ਼ ਵੀ ਚਲਾ ਗਿਆ ਬਾਹਰ ਭਾਈ, ਚਲਾ ਗਿਆ ਤੇ ਉਧਰ ਇਹਨੇ ਲੈਦਾ ਹੀ ਗੇਮਾਂ ਕੱਢੀਆਂ ਹਬਸ਼ੀਆਂ ਨਾਲ ਭਾਈ, ਬਾਂਦਰ ਕਿੱਲਾ ਖੇਲਣ ਲਿਆ, ਕੁੱਜੀ ਟੁੱਡੀ ਭਾਈ ਖੇਲਣ। ਦਾਨਿਸ਼ ਨੇ ਵੀ ਭਾਈ ਗਿਟਾਰ ਲੈਂਦੀ ਤੇ ਘਰ ਮੱਛਰ ਬਹੁਤ ਸੀ, ਉਹਦੇ 'ਚ ਹੀ ਅੱਗ ਬਾਲ ਕੇ ਧੂਣੀ ਦੇ।
ਉਹਦੇ ਉਹਦੇ ਵਿੱਚ ਮੋਰਾ ਨਹੀਂ ਹੁੰਦਾ, ਉਹ 'ਚ ਜਿਹੜਾ ਮੋਰਾ ਨਹੀਂ ਹੁੰਦਾ, ਉਹਦੇ ਅੰਦਰ
ਪਲਾਜ਼ਾ ਬਣਾਤਾ ਫਿਰ ਆ ਫਰੀਦ ਨੇ ਬੜਾ ਜੰਬੋ ਪਲਾਜ਼ਾ ਬਣਾਤਾ ਤੇ ਵਿੰਗਾ।
ਆਹੋ।
ਉਹ ਕਹਿੰਦੇ, ਇਹ ਕਿੱਦਾਂ ਵਿੰਗਾ ਬਣਾਇਆ? ਕਹਿੰਦਾ, ਭਾਈ, ਜਿੱਦਣ ਮੈਂ ਬਣਾਇਆ ਹਨੇਰੀ ਬਹੁਤ ਚੱਲਣ। ਇੱਕ ਜਗ੍ਹਾ ਤੇ ਫੇਰ ਭਾਈ ਬੋਰ ਕੀਤਾ ਫਰੀਦ ਭਾਈ ਨੇ ਤੇ ਇੰਨਾ ਨੀਵਾਂ ਕਰਤਾ, ਉਹ ਪਾਣੀ ਚੋਂ ਮਛਲੀਆਂ ਆਉਣ ਲੱਗ ਪਈਆਂ।
ਕਰੀ ਜਾ ਰਿਹਾ।
ਬੈਠਕ ਚ ਭਾਈ ਆ ਫਰੀਦ ਭਾਈ ਨੇ ਆਂਡਿਆਂ ਦੀਆਂ ਟਰੇਵਾਂ ਲਾਈਆਂ, ਫੋਮ ਲਾਏ। ਮੈਂ ਕਿਹਾ, ਇਹ ਕੀ? ਇਹ ਤੇ ਸਿੰਗ ਸਿੰਗਰ ਲਾਂਦੇ। ਕਹਿੰਦਾ, ਮੈਂ ਬੁੱਢੇ ਨੂੰ ਕੁੱਟਣਾ ਹੁੰਦਾ ਆਵਾਜ਼ ਬਾਹਰ। ਇੱਕ ਪੰਪ ਠੀਕ ਕਰਨ ਚਲੇ ਗਏ ਤੇ ਉਹ ਬਾਹਰ ਪੁਰ ਕੇ ਪੰਪ ਦੇ ਲਾਗੇ ਫੂਕਾ ਮਾਰਨ ਲੱਗੇ, ਭਾਈ ਬੁੱਲ ਸਰਾ ਲਿਆ, ਉਹ ਗਰਮ ਹੋਇਆ। ਇਹਨੂੰ ਵੀ ਭਾਈ ਉਹਨੇ ਆਫਿਸ ਬੁਆਏ ਰੱਖ ਲਿਆ ਤੇ ਬਾਹਰੋਂ ਕੋਈ ਦੋਧੀ ਨਹੀਂ ਲੰਘਣਾ, ਭਾਂਡੇ ਖੜਕਣੇ, ਉਹਨੂੰ ਜਾ ਕੇ ਕਹਿਣਾ, ਹਾਂਜੀ ਬਹੁਤ ਬੁਲਾਇਆ ਮੈਨੂੰ। ਤੇ ਉਹ
ਇਹ ਦਸਤਾ ਪੇਗਾ। ਓਏ ਹੋਏ।
ਅੱਧੀ ਰਾਤ ਨੂੰ ਬੰਦੇ ਪੰਪ ਲਿਆ ਕੇ ਕਹਿੰਦੇ, ਬਾਬਾ ਜੀ, ਇਹਨੂੰ ਨਾ ਪੰਪ ਨੂੰ ਰਾਤ ਨੂੰ ਝਟਕੇ ਲੱਗਦੇ। ਦਾਨਿਸ਼ ਵੀ ਭਾਈ ਮਿਸਤਰੀ ਹੁੰਦਾ ਸੀ, ਇੰਨਾ ਸਲੋ ਮਿਸਤਰੀ ਹੁੰਦਾ ਸੀ, ਹਲੇ ਪਹਿਲਾ ਵਾਰ ਲਾ ਕੇ ਮਜ਼ਦੂਰ ਨੂੰ ਕਹਿੰਦੇ ਆ, ਯਾਰ ਮੇਰੇ ਚਿੱਟੇ ਨਹੀਂ ਆਉਣ ਲੱਗ।
ਉਹ ਤੈਨੂੰ ਪੜਾਉਂਦੇ ਆ।
ਜੀਓ।
ਇਮਲੀ ਚ ਭਾਈ ਇੱਕ ਮੱਖੀ ਵੱਜੀ ਤੇ ਉਹ ਥੋੜਾ ਜਿਹਾ ਦੂਰ ਜਾ ਕੇ ਐ ਕੰਬ ਕੇ ਗਈ। ਉਹਨੂੰ ਉਹਨੂੰ ਏਦਾਂ ਲੱਗਾ ਮੈਨੂੰ ਚਾਰ ਪੈਣੇ।
ਫੇਰ ਮੈਂ ਆਰਾਮ ਨਾਲ ਕੱਢ ਲਾਂਗਾ।